ਮਾਣਯੋਗ ਡੀਜੀਪੀ ਪੰਜਾਬ ਅਤੇ ਮਾਣਯੋਗ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਅੰਤਰਗਤ ਕੱਲ੍ਹ ਮੋਗਾ ਪੁਲਿਸ ਨੂੰ ਵਧੀਆ ਕਾਮਯਾਬੀ ਮਿਲੀ, ਜਿਹਦੇ ਵਿੱਚ ਸੀਆਈਏ ਮੋਗਾ ਅਤੇ ਧਰਮਕੋਟ ਸਬ ਡਿਵੀਜ਼ਨ ਧਰਮਕੋਟ ਦੀ ਜੁਆਇੰਟ ਆਪਰੇਸ਼ਨ ਦੇ ਵਿੱਚ ਕੱਲ੍ਹ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ 500 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ, ਜੋ ਕਿ ਡੀਐਸਪੀ ਸਬ ਡਿਵੀਜ਼ਨ ਧਰਮਕੋਟ ਦੇ ਡੀਐਸਪੀ ਰਮਨਦੀਪ ਸਿੰਘ ਜੀ ਦੀ ਹਾਜ਼ਰੀ ਦੇ ਵਿੱਚ ਰਿਕਵਰੀ ਹੋਈ। ਇਹ ਇੱਕ ਹੋਂਡਾ ਮੋਟਰਸਾਈਕਲ ਦੇ ਉੱਤੇ ਕੋਟ ਈਸੇ ਖਾਂ ਤੋਂ ਅੰਮ੍ਰਿਤਸਰ ਰੋਡ ਤੇ ਗ੍ਰੈਂਡ ਰਿਜ਼ੋਰਟ ਪੈਲੇਸ ਦੇ ਕੋਲ ਪਿੰਡ ਨਿਹਾਲਗੜ੍ਹ ਦੇ ਨੇੜੇ ਇਹ ਉੱਥੋਂ ਫੜੇ ਨੇ, ਜਿਹੜੇ ਉੱਥੇ ਗਾਹਕਾਂ ਦੀ ਵੇਟ ਕਰ ਰਹੇ ਸੀਗੇ ਇਸ ਹੈਰੋਇਨ ਨੂੰ ਵੇਚਣ ਦੇ ਲਈ। ਇਹ ਦੋ ਜਣੇ ਨੇ ਜੀ, ਇਹਨਾਂ ਦਾ ਇੱਕ ਦਾ ਨਾਮ ਲਖਵਿੰਦਰ ਸਿੰਘ ਉਰਫ ਲੱਖੂ ਤੇ ਦੂਸਰੇ ਦਾ ਨਾਮ ਅਰਸ਼ਦੀਪ ਸਿੰਘ ਉਰਫ ਕਾਲੂ ਹੈ। ਇਹ ਦੋਨੇ ਪਿੰਡ ਦੌਲੇਵਾਲਾ, ਥਾਣਾ ਕੋਟ ਈਸੇ ਖਾਂ ਦੇ ਰਹਿਣ ਵਾਲੇ ਨੇ। ਔਰ ਜਿਹੜਾ ਲਖਵਿੰਦਰ ਸਿੰਘ ਹੈ, ਇਹਦੇ ਤੇ ਪਹਿਲਾਂ ਵੀ ਇੱਕ ਐਨਡੀਪੀਐਸ ਦਾ ਪਰਚਾ ਜਿਹਦੇ ਚ ਅਰੈਸਟ ਪੈਂਡਿੰਗ ਹੈ ਤੇ ਇੱਕ ਐਫਆਈਆਰ ਇਹਦੇ ਚ ਧਰਮਕੋਟ ਦੀ ਹੈ, ਉਹ 379 411 ਦੀ ਹੈਗੀ ਹੈ। ਰਿਕਵਰੀ ਇਹਦੇ ਚ 500 ਗ੍ਰਾਮ ਹੈਰੋਇਨ ਤੇ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ, ਜਿਸ ਦਾ ਨੰਬਰ PB 76B 9449।
ਇਹ ਮੋਟਰਸਾਈਕਲ ਇਹਨਾਂ ਦਾ ਆਪਦਾ ਹੀ ਹੈ ਜੀ?
ਉਹ ਇਹ ਤਫਤੀਸ਼ ਦੇਖ ਰਹੇ ਹਾਂ ਜੀ ਮੋਟਰਸਾਈਕਲ ਕਿਹਦਾ ਹੈਗਾ, ਉਹਦੇ ਤੋਂ ਕੋਈ ਪੇਪਰ ਕੋਈ ਬਰਾਮਦ ਨਹੀਂ ਹੋਏ ਕਿਹਦਾ।
ਸਰ, ਉਮਰ ਕਿੰਨੀ ਹੈ ਇਹਨਾਂ ਦੀ ਤੇ ਜਿਹੜਾ ਅਰਸ਼ਦੀਪ ਆ, ਉੱਤੇ ਕਿੰਨੇ ਮਾਮਲੇ ਦਰਜ ਹੈ ਸਰ?
ਉਮਰ ਇਹਨਾਂ ਦੀ ਜੀ, ਲਖਵਿੰਦਰ ਦੀ ਉਮਰ 20 ਸਾਲ ਹੈ ਤੇ ਅਰਸ਼ਦੀਪ ਦੀ ਉਮਰ 19 ਸਾਲ ਹੈ। ਤੇ ਲਖਵਿੰਦਰ ਦੇ ਦੋ ਪਰਚੇ ਨੇ, ਇੱਕ ਐਨਡੀਪੀਐਸ ਐਕਟ ਦਾ, ਉਹ ਹੈਗਾ ਜੀ ਥਾਣਾ ਕੋਟ ਈਸੇ ਖਾਂ ਦਾ, ਔਰ ਦੂਸਰਾ ਪਰਚਾ ਧਰਮਕੋਟ ਥਾਣੇ ਦਾ ਹੈਗਾ, ਉਹ 379 411।
ਅਰਸ਼ ਤੇ ਸਰ?
ਇਹ ਦੋਨਾਂ ਕੇਸਾਂ
ਅਰਸ਼ਦੀਪ ਤੇ ਕੋਈ ਮੁਕੱਦਮਾ ਅਜੇ ਨਹੀਂ ਪਤਾ ਲੱਗਾ, ਇਹ ਕਰ ਰਹੇ ਆ ਪਤਾ।
ਸਰ, ਇਹ ਜਿਹੜੇ ਦੋ ਨੇ FIR ਪਹਿਲਾਂ ਦਰਜ ਨੇ, ਭਗੌੜਾ ਸੀਗਾ ਜਾਂ ਕਿੱਦਾਂ ਸੀ?
ਇਹ ਭਗੌੜਾ ਸੀਗਾ ਜੀ।
ਆਲਰੇਡੀ ਭਗੌੜਾ।
ਜੀ।
ਇਹ ਹੋਰ ਵੀ ਕਈ ਕੰਮ ਕਰਦੇ ਜੀ? ਛੋਟੀ ਉਮਰ ਹੈ ਇਹਨਾਂ ਦੀ।
ਇਹ ਤਾਂ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹੁਣ ਇਨਵੈਸਟੀਗੇਟ ਅੱਜ ਕੋਰਟ 'ਚ ਪੇਸ਼ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਰਿਮਾਂਡ ਲਿਆ ਜਾਏਗਾ, then ਉਸ ਤੋਂ ਅਗਲੀ ਜੋ ਵੀ ਇਨਫੋਰਮੇਸ਼ਨ ਉਹ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਏ।
ਇਹ ਕਿੱਥੇ ਲੁਕੋ ਕੇ ਕਿੱਥੇ ਲਿਆ ਰਹੇ ਸੀਗੇ ਜੀ?
ਇਹ ਜੀ ਇਹ ਜਿਹੜਾ ਹੈਗਾ, ਇਹਨਾਂ ਚੋਂ ਜਿਹੜਾ ਪਿੱਛੇ ਬੈਠਾ ਸੀ ਮੋਟਰਸਾਈਕਲ ਤੇ, ਉਹਨੇ ਬਲੈਕ ਕਲਰ ਦੀ ਹੁੱਡੀ ਪਾਈ ਸੀ, ਉਹਦੀ ਕਾਫੀ ਖੁੱਲੀ ਸੀ, ਉਹਦੀ ਜੇਬਾਂ ਦੇ ਵਿੱਚ ਸੀ। ਮਾਣਯੋਗ ਡੀਜੀਪੀ ਪੰਜਾਬ ਅਤੇ ਮਾਣਯੋਗ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਅੰਤਰਗਤ ਕੱਲ੍ਹ ਮੋਗਾ ਪੁਲਿਸ ਨੂੰ ਵਧੀਆ ਕਾਮਯਾਬੀ ਮਿਲੀ, ਜਿਹਦੇ ਵਿੱਚ ਸੀਆਈਏ ਮੋਗਾ ਅਤੇ ਧਰਮਕੋਟ ਸਬ ਡਿਵੀਜ਼ਨ ਧਰਮਕੋਟ ਦੀ ਜੁਆਇੰਟ ਆਪਰੇਸ਼ਨ ਦੇ ਵਿੱਚ ਕੱਲ੍ਹ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ 500 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ, ਜੋ ਕਿ ਡੀਐਸਪੀ ਸਬ ਡਿਵੀਜ਼ਨ ਧਰਮਕੋਟ ਦੇ ਡੀਐਸਪੀ ਰਮਨਦੀਪ ਸਿੰਘ ਜੀ ਦੀ ਹਾਜ਼ਰੀ ਦੇ ਵਿੱਚ ਰਿਕਵਰੀ ਹੋਈ। ਇਹ ਇੱਕ ਹੋਂਡਾ ਮੋਟਰਸਾਈਕਲ ਦੇ ਉੱਤੇ ਕੋਟ ਈਸੇ ਖਾਂ ਤੋਂ ਅੰਮ੍ਰਿਤਸਰ ਰੋਡ ਤੇ ਗ੍ਰੈਂਡ ਰਿਜ਼ੋਰਟ ਪੈਲੇਸ ਦੇ ਕੋਲ ਪਿੰਡ ਨਿਹਾਲਗੜ੍ਹ ਦੇ ਨੇੜੇ ਇਹ ਉੱਥੋਂ ਫੜੇ ਨੇ, ਜਿਹੜੇ ਉੱਥੇ ਗਾਹਕਾਂ ਦੀ ਵੇਟ ਕਰ ਰਹੇ ਸੀਗੇ ਇਸ ਹੈਰੋਇਨ ਨੂੰ ਵੇਚਣ ਦੇ ਲਈ। ਇਹ ਦੋ ਜਣੇ ਨੇ ਜੀ, ਇਹਨਾਂ ਦਾ ਇੱਕ ਦਾ ਨਾਮ ਲਖਵਿੰਦਰ ਸਿੰਘ ਉਰਫ ਲੱਖੂ ਤੇ ਦੂਸਰੇ ਦਾ ਨਾਮ ਅਰਸ਼ਦੀਪ ਸਿੰਘ ਉਰਫ ਕਾਲੂ ਹੈ। ਇਹ ਦੋਨੇ ਪਿੰਡ ਦੌਲੇਵਾਲਾ, ਥਾਣਾ ਕੋਟੀ ਸਿੱਖਾਂ ਦੇ ਰਹਿਣ ਵਾਲੇ ਨੇ। ਔਰ ਜਿਹੜਾ ਲਖਵਿੰਦਰ ਸਿੰਘ ਹੈ, ਇਹਦੇ ਤੇ ਪਹਿਲਾਂ ਵੀ ਇੱਕ NDPS ਦਾ ਪਰਚਾ ਜਿਹਦੇ ਚ ਅਰੈਸਟ ਪੈਂਡਿੰਗ ਹੈ ਤੇ ਇੱਕ FIR ਇਹਦੇ ਚ ਧਰਮਕੋਟ ਦੀ ਹੈ, ਉਹ 379 411 ਦੀ ਹੈਗੀ ਹੈ। ਰਿਕਵਰੀ ਇਹਦੇ ਚ 500 ਗ੍ਰਾਮ ਹੈਰੋਇਨ ਤੇ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ, ਜਿਸ ਦਾ ਨੰਬਰ PB 76B 9449।
ਇਹ ਮੋਟਰਸਾਈਕਲ ਇਹਨਾਂ ਦਾ ਆਪਦਾ ਹੀ ਹੈ?
ਉਹ ਇਹ ਤਫਤੀਸ਼ ਦੇਖ ਰਹੇ ਹਾਂ ਜੀ, ਮੋਟਰਸਾਈਕਲ ਕਿਹਦਾ ਹੈਗਾ, ਉਹਦੇ ਤੋਂ ਕੋਈ ਪੇਪਰ ਕੋਈ ਬਰਾਮਦ ਨਹੀਂ ਹੋਏ। ਕਿਹਦਾ?
ਸਰ, ਉਮਰ ਕਿੰਨੀ ਹੈ ਇਹਨਾਂ ਦੀ ਤੇ ਜਿਹੜਾ ਅਰਸ਼ਦੀਪ ਆ, ਉੱਤੇ ਕਿੰਨੇ ਮਾਮਲੇ ਦਰਜ ਹੈ ਸਰ?
ਉਮਰ ਇਹਨਾਂ ਦੀ ਜੀ, ਲਖਵਿੰਦਰ ਦੀ ਉਮਰ 20 ਸਾਲ ਹੈ ਤੇ ਅਰਸ਼ਦੀਪ ਦੀ ਉਮਰ 19 ਸਾਲ ਹੈ। ਤੇ ਲਖਵਿੰਦਰ ਦੇ ਦੋ ਪਰਚੇ ਨੇ, ਇੱਕ NDPS act ਦਾ, ਉਹ ਹੈਗਾ ਜੀ ਥਾਣਾ ਕੋਟ ਈਸੇ ਖਾਂ ਦਾ, ਔਰ ਦੂਸਰਾ ਪਰਚਾ ਧਰਮਕੋਟ ਥਾਣੇ ਦਾ ਹੈਗਾ, ਉਹ 379 411।
ਅਰਸ਼ ਤੇ ਸਰ?
ਇਹ ਦੋਨਾਂ ਕੇਸਾਂ
ਅਰਸ਼ਦੀਪ ਤੇ ਕੋਈ ਮੁਕੱਦਮਾ ਅਜੇ ਨਹੀਂ ਪਤਾ ਲੱਗਾ, ਇਹ ਕਰ ਰਹੇ ਆ ਪਤਾ।
ਸਰ, ਇਹ ਜਿਹੜੇ ਦੋ ਨੇ FIR ਪਹਿਲਾਂ ਦਰਜ ਨੇ, ਭਗੌੜਾ ਸੀਗਾ ਜਾਂ ਕਿੱਦਾਂ ਜੀ?
ਇਹ ਭਗੌੜਾ ਸੀਗਾ ਜੀ।
ਆਲਰੇਡੀ ਭਗੌੜਾ।
ਜੀ।
ਇਹ ਹੋਰ ਵੀ ਕਈ ਕੰਮ ਕਰਦੇ ਜੀ? ਛੋਟੀ ਉਮਰ ਹੈ ਇਹਨਾਂ ਦੀ।
ਇਹ ਤਾਂ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਹੁਣ ਇਨਵੈਸਟੀਗੇਟ ਅੱਜ ਕੋਰਟ 'ਚ ਪੇਸ਼ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਰਿਮਾਂਡ ਲਿਆ ਜਾਏਗਾ, then ਉਸ ਅਗਲੀ ਜੋ ਵੀ ਇਨਫੋਰਮੇਸ਼ਨ ਉਹ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਏਗੀ।
ਇਹ ਕਿੱਥੇ ਲੁਕੋ ਕੇ ਕਿੱਥੇ ਲਿਆ ਰਹੇ ਸੀਗੇ ਜੀ?
ਇਹ ਜੀ ਇਹ ਜਿਹੜਾ ਹੈਗਾ, ਇਹਨਾਂ ਚੋਂ ਜਿਹੜਾ ਪਿੱਛੇ ਬੈਠਾ ਸੀ ਮੋਟਰਸਾਈਕਲ ਤੇ, ਉਹਨੇ ਬਲੈਕ ਕਲਰ ਦੀ ਹੁੱਡੀ ਪਾਈ ਸੀ, ਉਹਦੀ ਕਾਫੀ ਖੁੱਲੀ ਸੀ, ਉਹਦੀ ਜੇਬਾਂ ਦੇ ਵਿੱਚ ਸੀ।